ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ P.s farmer TV ਤੇ। ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਸੀਗਾ ਬ੍ਰੇਕਾਂ ਵਾਲੇ ਡਰਮ ਫਿੱਟ ਹੁੰਦੇ। ਆਹ ਲਓ ਜੀ, ਬ੍ਰੇਕਾਂ ਵਾਲੇ ਡਰਮ ਫਿੱਟ ਹੋ ਚੁੱਕੇ ਆ, ਓਕੇ ਹੋ ਗਿਆ ਐਨ, ਪੈਪਾਂ ਲਾਉਣੀਆਂ ਰਹਿ ਗਈਆਂ। ਅੱਜ ਐਕਸਲ ਆ ਜਾਣਗੇ ਇਹਦੇ ਨਵੇਂ, ਫਿਰ ਉਹ ਵੀ ਫਿੱਟ ਕਰਾਂਗੇ ਆਪਾਂ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਆਪਾਂ ਫੀਡਰ ਲਾਉਣ ਲਈ ਇੱਕ ਟਰੈਕਟਰ ਮਗਰ ਪੈਣ ਵਾਲਾ ਬਣਾਇਆ ਫੀਡਰ, ਟਰੈਕਟਰ ਨਾਲ ਹੀ ਲਹਿੰਦਾ ਕਰਤਾ, ਆਪਾਂ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, ਆਹ ਫੀਡਰ ਟਰੈਕਟਰ ਨਾਲ ਹੀ ਲਹਿੰਦਾ ਕਰਤਾ ਜੀ। ਇਹ ਆਪਾਂ ਇੱਤੇ ਤਾਂ ਡੰਡਾ ਪੈਂਦਾ ਕਰਤਾ ਇਹਦੇ, ਪੱਤੀ ਲਾ ਕੇ ਵੈਲਡਿੰਗ ਕਰਾ ਕੇ ਇੱਕਣ ਆਲੇ ਦੁਆਲੇ ਨਟ ਕੱਸਤੇ, ਬਾਅਦ ਚ ਨਟ ਖੋਲ ਦੇਣੇ ਆਪਾਂ ਅਤੇ ਲਿੰਕਾਂ ਨੂੰ ਆਪਾਂ ਪੱਤੀਆਂ ਪੈਂਦੀਆਂ ਕਰਤੀਆਂ। ਆਹ ਦੇਖੋ, ਐਂ ਪੱਤੀ ਪੈ ਕੇ ਲਿੰਕਾਂ ਤੇ ਚੱਕਿਆ ਜਾਂਦਾ ਇਹ ਲਿਫਟ ਨਾਲ। ਅੱਗੇ ਰੇਹੜਿਆਂ ਤੇ ਰੱਖਦੇ ਸੀ, ਕਦੇ ਕੁਛ ਕਰਦੇ ਸੀ, ਉਵੇਂ ਸੱਟ ਲੱਗਣ ਦਾ ਖਤਰਾ ਰਹਿੰਦਾ। ਐਵੇਂ ਆਸਾਨ ਤਰੀਕੇ ਨਾਲ ਲਾਇਆ ਜਾਂਦਾ ਫੀਡਰ। ਐਕਣੀ ਲਾਉਣ ਵੇਲੇ ਵੀ ਫੀਡਰ ਸੌਖਾ ਰਹਿੰਦਾ, ਫਿਰ ਜਿੰਨੀ ਮਰਜ਼ੀ ਉੱਚੀ ਲਿਫਟ ਥੱਲੇ ਉੱਤੇ ਕਰਕੇ ਆਪਾਂ ਲਾ ਸਕਦੇ ਹਾਂ ਇਹਨੂੰ। ਸੱਟ ਸੁੱਟ ਲੱਗਣ ਦਾ ਕੋਈ ਖਤਰਾ ਨਹੀਂ ਹੈਗਾ। ਆਪਾਂ ਇਹ ਇਸ ਵਾਰ ਕੀਤਾ, ਅੱਗੇ ਆਪਾਂ ਫੀਡਰ ਦੇ ਉੱਤੇ, ਫੀਡਰ ਨੂੰ ਆਪਾਂ ਕਟਰ ਦੇ ਉੱਤੇ ਹੀ ਲਾਉਂਦੇ ਹੁੰਦੇ ਸੀ, ਉਵੇਂ ਹੀ ਫਿਰ ਉਰੇ ਪਰੇ ਫੀਡਰ ਨੂੰ ਲੈ ਕੇ ਜਾਣਾ ਜਾਂ ਕਟਰ ਨੂੰ ਉਰੇ ਪਰੇ ਕਰਨਾ ਔਖਾ ਹੋ ਜਾਂਦਾ ਸੀਗਾ। ਐਵੇਂ ਆਪਾਂ ਟਰੈਕਟਰ ਨਾਲ ਸਿੱਧਾ ਹੀ ਮੂਹਰਿਓਂ ਲਾ ਸਕਦੇ ਹਾਂ ਤੇ ਲਾ ਸਕਦੇ ਹਾਂ। ਲਓ ਜੀ, ਆਹ ਲਾਤੀ ਕਲੱਚ ਦੀ ਸਪੋਰਟ, ਨਟ ਨੁਟ ਪਾਤੇ ਨਵੇਂ ਐਨ, ਪੈਪਾਂ ਵੀ ਲਾਤੀਆਂ ਸਪਲਾਈ ਵਾਲੀਆਂ। ਹੁਣ ਇਸ ਤੋਂ ਬਾਅਦ ਪੁਲੀ ਪਾਲੀ ਪਾਵਾਂਗੇ। ਗਰੀਸ ਗਨ ਭਰਤੀ, ਹੁਣ ਕਰਾਂਗੇ ਬੈਰਿੰਗ ਨੂੰ ਗਰੀਸ ਕਲੱਚ ਵਾਲੇ ਨੂੰ। ਚੱਲ ਬਈ। ਹਾਂ ਲਓ ਜੀ, ਗਲੀਸ ਆ ਗਿਆ ਇੱਧਰ, ਬੈਰਿੰਗ ਹੋ ਗਿਆ ਫੁੱਲ।
ਪੂਰਾ ਜੱਫਾ ਪੈ ਜਾਣਾ।
ਅੱਛਾ, ਪੈਪ ਹੁਣ ਥੱਲੇ ਲਾਉਣਾ ਪੈਣਾ ਤੇ।
ਹਾਂਜੀ, ਤੇ ਗਰੀਸ ਆਇਆ ਕਰ।
ਠੀਕ ਆ, ਓਕੇ। ਲਓ ਜੀ, ਫੋਰਮੈਨ ਲੱਗਿਆ ਪੱਤੀ ਵੱਢਣ।
ਉਹ ਆ ਬੋਲ ਵਧੀਆ ਨਹੀਂ ਰਹੇ, ਆਪਾਂ ਉਹਦੇ ਲਾ ਲਏ।
ਮੈਂ ਕਿਹੜੀ ਗੱਲ। ਓ ਯਾਰ, ਵੀਡੀਓ ਬਣਾਉਣ ਲੱਗ ਜਾਂਦਾ ਜਦੀ ਕਈ ਵਾਰ ਨਹੀਂ ਟੁੱਟਦਾ ਹੁੰਦਾ।
ਹੈ ਤੇ ਪਤਾ ਇਹ ਤਾਂ ਸਾਨੂੰ ਚੱਕਿਆ ਜਾਣਾ ਖੜੋਤ ਰਾਸ।
ਨਹੀਂ ਟੁੱਟਦਾ, ਤੋੜ ਲਵਾਤਾ।
ਨਹੀਂ ਲਿਆ ਪਾਨਾ ਪੁਨਾ ਇਹ ਚ ਪਈ ਕੋਈ।
ਹਾਂ, ਕਹਿੰਦਾ ਟੁੱਟਦਾ ਨਹੀਂ ਹੁੰਦਾ। ਲੈ ਤੂੰ ਕਦੇ ਛੱਡਦਾ ਤੋੜਨ ਨੂੰ?
ਤੈਂ ਜ਼ੋਰ ਸਾਰਾ ਲਵਾਤਾ ਤੇਰੇ ਵੀਡੀਓ ਦੇ ਚੱਕਰਾਂ 'ਚ।
ਰੱਖ ਕੇ ਦੇਖ,
ਤੱਤਾ
ਮੇਰੀ ਗੱਲ ਮੰਨ ਇੱਕ ਹੈਂ, ਤੈਨੂੰ ਮੈਂ ਦੱਸਾਂ ਗੱਲ, ਜੇ ਇੱਕ ਇੱਕ ਨਾਟ ਦੀ ਪੱਤੀ ਵੈਲਡਿੰਗ ਕਰਕੇ ਆਪ ਹੀ ਆਪਾਂ ਆਹ ਪੱਤੀ ਆਹ ਨਟ ਚ ਪਾ ਦਈਏ, ਐਦਾਂ ਤੈਨੂੰ ਥੱਲੇ ਨੂੰ ਜਾਊ ਰੇ, ਹਿੱਲ ਜਾਣੀ ਇਹ।
ਮੰਨ ਗਿਆ ਤੇਰੀ, ਤੂੰ ਮੇਰੀ ਮੰਨ ਹੁਣ। ਤੂੰ ਬੁੱਝੇ ਫੋਰਮੈਨ ਨੂੰ। ਓਏ ਇਹਨੇ ਇਹਨੂੰ ਤੂੰ ਹਿਲਾ ਕੇ ਦਿਖਾ ਦੀ। ਯਾਰ ਥੋੜਾ ਫੜਾ।
ਥੋੜਾ ਕਿੱਥੇ ਆ?
ਆਹ ਨਹੀਂ ਪਿਆ ਪਾਪਾ ਯਾਰ।
ਉਰੇ ਨੂੰ ਕਰ ਲਾ ਫਿਰ।
ਥੋੜਿਆਂ ਇਹਨੇ ਇਹਨੇ ਪੁੱਤ ਉਹਦੇ ਤੇ ਟਿਕ ਜਾਣਾ ਜਾ ਕੇ।
ਮੈਂ ਸਮਝ ਗਿਆ ਤੇਰੀ ਗੱਲ, ਅਟੈਕ ਤਾਂ ਉੱਥੇ ਜਾਣਾ।
ਲਓ ਜੀ, ਬਰਮੇ ਪਾਉਣ ਲੱਗੇ ਆ। ਚਲੋ ਜੀ, ਇਹ ਕਿਹੜਾ ਵਰਮਾ ਜੀ, ਫੂਸ ਵਾਲਾ ਕਿ ਦੂਜਾ ਦਾਣੇ ਵਾਲਾ ਇਹ?
ਇਹ ਜੀ ਹੈਗਾ ਦਾਣੇ ਵਾਲਾ।
ਠੀਕ ਆ, ਓਕੇ ਆ। ਬੈਰਿੰਗ ਬੋਰਿੰਗ ਨਵੇਂ ਸਾਰੇ ਹੈ?
ਯੈਸ ਬੌਸ ਆਪ।
ਠੀਕ ਆ।
ਇਹਦੇ ਚ ਕੀ ਕਹਿੰਦਾ ਵੀ ਥੱਲੇ ਪੂਲੀ ਲੱਗਦੀ ਆ? ਅੱਛਾ ਹਾਂ ਹਾਂ ਓਕੇ, ਤਾਂ ਵੱਢਿਆ ਹੋਇਆ ਸੀ ਆ ਹੈਂ।
ਹਾਂ, ਤਾਂ ਹੀ ਟੱਕ ਦਿੱਤਾ ਸੀ ਉੱਥੇ।
ਮੇਰੀ ਗੱਲ ਸੁਣ, ਇੱਥੇ ਵੈਲਡਿੰਗ ਕਰਾ ਕੇ ਲਿਆ, ਇੱਥੇ ਕਰਾ ਕੇ ਲਿਆ ਇਹ
ਠੀਕ ਹੈ।
ਸਿੱਧੂ ਆ ਨਟ ਤੇ ਉਹਦੀ ਜੋ ਕੱਟਰ ਉਹਦੇ ਵਿੱਚ ਹੀ ਆ।
ਚੌਦਾਂ ਉਰੋਂ।
ਖਜ਼ਾਨਾ ਨਿਕਲਦਾ ਦਿਖਾ ਦੇ।
ਸਿੱਧੂ, ਇਹਦੇ ਚੌਦਾਂ ਦੀ ਪੁਲੀ ਦੀ
ਹੂੰ
ਕਿਹੜੀ?
ਉਹਦੀ ਕਟਰ ਨਟ
ਉੱਥੇ ਹੀ ਆ, ਉੱਥੇ ਹੀ ਪਿਆ।
ਉੱਥੇ ਹੀ ਪਈ ਆ।
ਅਸੈਂਬਲੀ ਵਾਲੀ ਸਾਫਟ ਵੀ ਨਵੀਂ ਪਾਤੀ, ਬੈਰਿੰਗ ਬੂਰਿੰਗ ਨਵੇਂ ਪਾਤੇ ਆਪਾਂ ਘੋੜੀ ਵਾਲੇ ਸਾਰੇ।
ਕੰਮ ਵਧਾਤਾ ਹੁਣ ਪਾਉ ਇਹਨੂੰ ਮਾਰ ਕੇ
ਹੁਣ ਬਰਮੇ ਵਾਲੇ ਬੈਰਿੰਗ ਪਾਵਾਂਗੇ।
ਲਿਆ ਕੇ ਦਊ ਨਵੀਂ।
ਤੂੰ ਨਵੀਂ ਪਾਉਣੀ ਸੀ।
ਮੈਂ
ਇਹ ਬਸਾਲੋ ਆ, ਬਸਾਲੋ। ਕੋਈ ਨਾ ਪੁੱਤ, ਆਈ ਨੀ ਤੇ ਪੰਪ ਚੱਕ ਲਿਆ।
ਕੱਲੇ ਕੱਲੇ ਜਿਵੇਂ ਬਾਲਟੀ ਕਰਦੇ ਵਾਲਿਆਂ ਦੀ ਦੇਖੀ ਆ ਕੱਲ ਚਲਾ ਆ ਰਿੰਗ ਲੈ ਕੇ ਆਉਂਦੇ ਆ ਇਹਦੇ।
ਚੱਲ ਕੱਢ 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 ਬਾਹਰ ਕੱਢ।
ਅੱਛਾ
ਉਧਰਲੇ ਪਾਸੇ ਇਹਦੇ ਕੱਚੀ ਦੱਸਾਂ ਤੈਨੂੰ।
ਆ ਫੜ, ਤੂੰ ਵੀ ਚੱਲੇ ਆ, ਮੈਂ ਸਮਾਨ ਫੜ ਕੇ ਲੈਣਾ। ਚੱਲ ਆ ਚੱਲੇ ਭਾਈ ਮਿਸਤਰੀ ਦੇ ਲੈ ਕੇ। ਇੰਨਾ ਇੰਨਾ ਕੱਚ ਵੀ ਅਸੀਂ ਕਢਾਉਣ ਲੱਗ ਗਏ, ਦੇਖ ਲਓ।
ਲਓ ਜੀ, ਲਾਤੇ ਬਰਮੇ ਵਾਲੇ ਬੈਰਿੰਗ ਨਵੇਂ।
ਆ ਪੈ ਗਿਆ। ਉਹ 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 ਦੂਜੇ ਬਰਮੇ ਦਾ ਕਿੱਥੇ ਆਪਣਾ ਹੈ?
ਆ ਨਾਲ ਲੱਗ ਗਿਆ ਨਾ।
ਹਾਂ, ਇਹਦੇ ਆਪਣੇ ਉਹ ਟੱਕ ਲਾਏ ਹੋਏ ਆ ਨਾ,
ਲੈ ਉਹ ਉਹ ਤਾਂ ਸਹੀ ਆ, ਬਸ ਤੂੰ ਇਹਦੇ ਇਹਦੇ ਹੁਣ ਨਾਲੇ ਐਲਕੀਆਂ ਟਾਈਟ ਕਰਦੀ, ਨਾਲੇ ਇਹ ਚ ਬਾਸਲਾਂ ਪਾਈ ਪਹਿਲਾਂ।
ਓਕੇ,
ਓਕੇ,
ਇਹਦਾ ਬਾਸਲਾ ਦਾ ਪੈ ਜਾਣਗੀਆਂ।
ਬੜੀਆਂ ਬਾਸਲਾਂ ਦੇ ਨਾਲ ਸਪਰਿੰਗ ਬਾਸਲਾਂ ਪਾ ਕੇ ਕੱਸਦੀ। ਓਕੇ, ਹੁਣ ਇਹ ਕਾਸ ਫੇਰ ਮੈਂ ਇੱਧਰਲਾ ਬੈਰਿੰਗ ਪਾਉਣਾ, ਹੁਣ ਇਹ
ਆਹੋ,
ਠੀਕ ਆ,
ਜਮਾ ਨਾਲ ਇੱਧਰ।
ਇਹਦਾ ਨਟ ਕਿੱਥੇ ਆਪਣੇ?
ਚੱਲ ਵੀ ਕੱਸ ਦੇ ਵੀ
ਕਿਹੜੇ ਨਾਟ ਆ ਰਹੇ ਥੱਲੇ ਬਥੇਰੇ ਪੈਣੇ ਇਹਦੇ ਹੀ ਨੇ।
ਆਏ ਚ ਪਿਆ ਹਨਾ।
ਆ ਸੋਲਾਂ ਨੰਬਰ ਜਿਹੜਾ ਦੀਂਦਾ ਚੱਕ ਕੇ ਠੋਕੀ ਜਾ।
ਤੇ ਤੂੰ ਮੈਂ ਲੱਗੀਆਂ ਕਰਦਾ
ਕਰ। ਲਓ ਜੀ, ਹੁਣ ਲੱਗੀਆਂ ਐਲਕੀਆਂ ਵਾਲੇ ਨਟ ਕਸਣ। ਕਿੰਨੇ ਹੁੰਦੇ ਆ ਵੀ? ਦੋ।
ਦੋ ਜੀ।
ਠੀਕ ਆ, ਕੱਸ ਦੇ ਵੀ ਕਰਾਂ।
ਅਮਰ ਤਾਂ ਹੈਗੀਆਂ ਬਾਸਲਾਂ ਓਏ,
ਲਿਆ ਉਰੇ
ਜੇ ਤਾਂ ਸਤਾਰਾਂ ਵਾਲੀਆਂ ਪੈਣਗੀਆਂ। ਲੈ ਚੱਕ ਹੁਣ ਇੱਥੋਂ ਨਾਟ ਚੱਕ ਆ ਦੇ ਥੱਲੇ ਪੈ
ਨਟ ਚੱਕ ਲਈਆਂ, ਲੱਗੀਆਂ ਲਾਉਣ ਦੇ ਪਰੇ ਤੋਂ।
ਨਾਟ ਚੱਕ ਤੂੰ ਜਰਾ ਕਿਰਾਂ ਦੀ ਵਾਰੀ।
ਤੂੰ ਕੱਢਿਆ ਨੀ ਸੱਪ ਕੋਈ? ਪੰਮੇ ਨੂੰ ਸੱਪ ਕੱਢ ਦੇ ਕੋਈ ਸੱਪਣੀ ਨੂੰ ਕੱਢ ਕੋਈ। ਅੱਛਾ ਉਹ ਪੰਮੇ ਉਰੇ ਆ। ਓ ਸੱਪਣੀ ਦੋਈ ਪਾਸੇ ਮੂੰਹ ਵਾਲੀ ਕਿ ਇੱਕ ਪਾਸੇ
ਬਸ ਤੇਰੇ ਕਿ ਨਹੀਂ ਹੋਣਾ ਕਰੇ
ਹੈ?
ਕਿਸੇ ਪਾਸੇ ਨੂੰ ਮੂੰਹ ਹੋਵੇ।
ਹੈ ਤੇਰਾ ਤੁਹਾਡੇ ਕੋਲੇ ਚੱਲਦਾ ਇਹਨੂੰ ਡੱਕ ਦੋ।
ਬਾਲਾ ਹੀ ਕਰਤਾ ਓਏ।
ਦੂਜੇ ਪਾਸੇ ਵੀ ਕਰਤਾ ਬੈਰਿੰਗ ਫਿੱਟ। ਬਾਸਲਾਂ ਫੜਾ ਦੇ ਇਹਨੂੰ ਸਪਰਿੰਗ ਵਾਲੀਆਂ ਚਾਰ।
ਆ ਦੇ
ਲੈ ਵੀ ਆ ਗਈਆਂ ਬਾਸਲਾਂ, ਸਪਰਿੰਗ ਬਾਸਲਾਂ।
ਸਰਪੈਂਗ
ਕੱਸ ਦੋ ਵੀ, ਕੱਸ ਦੋ।
ਹੋਰ ਨਟ ਹੈਗਾ ਚੌਥਾ?
ਆ ਪਾ
ਹੂੰ
ਇੱਕ ਮਾਰ ਛੱਡੀ ਆ।
ਹੂੰ
ਆ ਦੇਖੀ
ਲਓ ਜੀ,
ਆ ਪਾ ਦੇ।
ਲੈ ਰਬੜਾ ਦੇਖ ਲੈ, ਦੇਖੀ।
ਨਹੀਂ
ਰਬੜਾਂ ਸਾਫ਼ ਨੇ।
ਤੂੰ ਕੱਢਦਾ ਸੀ ਹੁਣ
ਲਓ ਜੀ, ਐਲੀਵੇਟਰ ਵਾਲੀ ਰੇਲਿੰਗ ਵੀ ਆਪਾਂ ਲੋਟ ਕਰਾ ਕੇ ਪਾਤੀ, ਟੁੱਟੀ ਹੋਈ ਸੀਗੀ ਇਹ,
ਇਹ ਫਰਕ ਨਿਕਲੂ
ਕਿੱਦਾਂ
ਇਹ ਵੀ ਆਪਾਂ ਲੋਟ ਕਰਾ ਕੇ ਪਾਤੀ।
ਪਾ ਦਿੰਦੇ ਆ, ਪਾ ਦਿੰਦੇ ਆ, ਕੋਈ ਨਾ। ਤੂੰ ਨਵੀਂ ਨਵੀਂ ਆ ਲਿਆ।
ਆ ਤਾਂ
ਨਵੀਆਂ ਲਿਆ ਭੈਣ ਚਵਾ ਦੇ ਚਾਰ ਨਾਟੀ ਨੇ ਲਿਆ, ਹੋਰ ਥੋੜਾ ਸਮਾਨ ਹੀ ਲਿਆਏਗਾ।
ਨਵੀਆਂ ਪਾ ਦਿਓ ਨਵੀਆਂ।
ਆ ਕੱਢ ਖਰਾਬ ਹੋ ਜਾਣੀ।
ਉਹਨੇ ਵੀ ਇਹੋ ਜਿਹਾ ਕੁਛ ਹੀ ਹੋਣਾ।
ਬੈੱਡ ਦੀਆਂ ਰਬੜਾਂ ਨਵੀਆਂ ਪਾਉਣ ਲੱਗੇ ਆ।
ਪੱਕੀ ਦੇਖ ਕੇ ਮੱਕੀ ਨਹੀਂ ਖਾਧੀ ਹੁੰਦੀ।
ਕਿਹੋ ਜਿਹੀਆਂ ਨਿਕਲੀਆਂ ਨੇ ਬਈ?
ਰਬੜਾਂ ਤਾਂ ਠੀਕ ਨੇ, ਫੇਰ ਵੀ ਪਾ ਦੇਣੀਆਂ ਨੇ।
ਅੱਛਾ, ਕੋਈ ਚੀਜ਼ ਪੁਰਾਣੀ ਨਹੀਂ ਛੱਡਣੀ।
ਜਮਾ ਹੀ ਨਹੀਂ ਛੱਡਣੀ ਆਪਾਂ, ਸਭ ਉਹ ਕਰਾਂਗੇ।
ਬਸ ਠੀਕ ਆ, ਠੀਕ ਆ,
ਰਬੜ ਠੀਕ ਆ, ਪਰ ਪਾ ਦੇਣੀਆਂ ਜਿਹੜੀਆਂ ਹੈਗੀਆਂ ਨੇ।
ਠੀਕ ਆ,
ਯਾਰ ਕੋਈ ਨਹੀਂ ਕੋਈ।
ਠੀਕ ਆ। ਕੋਈ ਨਟ ਨਹੀਂ ਪੁਰਾਣਾ ਛੱਡਣਾ, ਕੋਈ ਰਬੜ ਨਹੀਂ ਪੁਰਾਣੀ ਛੱਡਣੀ।
ਨਾ ਵੀਰੇ, ਜਮਾ ਹੀ ਨਹੀਂ।
ਓਕੇ। ਉਹ ਕੀ ਕਰਨ ਗਿਆ ਹੁਣ? ਲਓ ਜੀ, ਚੱਲ ਰਿਹਾ ਕੰਮ ਮਾਰੋ ਮਾਰ। ਬੈੱਡ ਦੀਆਂ ਰਬੜਾਂ ਦਾ ਕੰਮ ਚੱਲ ਰਿਹਾ ਮਾਰੋ ਮਾਰ। ਰਬੜ ਦੀ ਪਟਾਈ ਹੋ ਰਹੀ ਆ। ਸਾਡੇ ਫੋਰਮੈਨ ਸਿੱਧੂ ਸਾਹਿਬ ਕਰ ਰਹੇ ਨੇ। ਕਿਉਂ ਜੀ ਫੋਰਮੈਨ ਸਾਹਿਬ?
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ ਜੀ,
ਇਹ ਚਿੰਬੜੀ ਹੁੰਦੀ ਆ ਵੀਰੇ, ਐ ਨਿਕਲੇ ਆਉਂਦੀ ਆਲਾ ਦਾਲਾ, ਇਹ ਪੇਚਕਸ ਘੁਮਾ ਕੇ ਵਿੱਚ।
ਠੀਕ ਆ।
ਦੇਖਾ ਪੁੱਤ, ਤੇਰਾ ਕਹਿੰਦਾ ਇਹ ਨਵੀਂ
ਨਵੀਂ ਆ ਦੇਖ ਲੈ।
ਮੈਂ ਤੇਰਾ ਕਹਿੰਦਾ ਇਹ ਨਵੀਂ ਆ।
ਆਹ ਆਹ ਨਟ ਤਾਂ ਐਂ ਹੋ ਜਾਂਦਾ।
ਕਸੀ ਹੋਈ ਆ। ਚੱਲ ਵੀ ਕਟੇ ਕਸੇ ਗਏ ਨਟ, ਇੱਕ ਨਟ ਰਹਿ ਗਿਆ ਇੱਧਰ।
ਰਬੜਾਂ ਕਿੱਥੇ ਪਈਆਂ ਨੇ ਆਪਣੀਆਂ?
ਕਿਹੜੀ ਆ ਉਹ?
ਇੱਕ ਆਹ ਰਬੜ ਆ, ਇੱਕ ਆਹ ਹੋਰ ਆ।
ਜਿਹੜੀਆਂ ਉੱਦੇ ਆਈਆਂ ਸੀ ਉਹ ਪੈਣਗੀਆਂ।
ਇਹ ਖੜ ਜਾ ਇੱਕ ਮਿੰਟ।
ਇਹਦਾ ਫੁੱਲ
ਆਹੋ, ਆਹ ਕਿਹੜੀ ਕੱਪ ਜੇ।
ਇਹ ਕਿਹੜੀ ਹੈ ਛੋਟੀ?
ਇਹ ਚ ਛੋਟੇ ਹੀ ਆਏ, ਨਹੀਂ ਪਤਾ ਛੋਟੀ ਕਿਹੜੀ ਆ।
ਉਹ ਤੂੰ ਬੈੱਡ ਵਾਲੀ ਐਲਗੀ ਤਾਂ ਨਹੀਂ ਕਦੀ
ਨਾ ਨਾ।
ਕੋਚ ਸਾਹਿਬ ਆਪ ਹੋਏ ਮੂਹਰੇ।
ਹਾਏ। ਇਹ ਤੂੰ ਨਾਲ ਟਾਇਰ ਰੱਖ ਜਿੱਥੇ ਰੱਖਣੀ ਆ।
ਜਾ ਚੱਲ। ਸਾਲਾ ਫੇਰ ਹੱਥ ਲਾ ਕਰੂਗਾ
ਬਣਾਉਣਾ।
ਚਰਖੀ ਚਰਖੀ ਚੱਲਦੀ ਹੈ ਇੱਧਰ ਚਰਖੀ।
ਓਏ ਕਿਆ ਇਹਦਾ ਕਿੱਧਰ ਨੂੰ ਕਰਨਾ?
ਲਓ ਜੀ, ਆਪਾਂ ਆਹ ਬੈਰਿੰਗ ਤੇ ਬਰੈਕਟ ਵੀ ਨਵਾਂ ਪਾਤਾ। ਕਿੰਨੇ ਨੰਬਰ ਬੈਟ ਬੈਰਿੰਗ ਹੁੰਦਾ ਹੈ? ਦੋ ਸੌ ਛੇ, ਦੋ ਸੌ ਛੇ, ਓਕੇ।
ਬਾਕੀ ਆਪਦੀ ਮਰਜ਼ੀ ਹੈ।
ਆ ਚੱਕਾ ਬੈਨ ਆ ਵੀ ਕੱਢ ਡੱਬੇ ਚੋਂ।
ਆਹ ਐਫ ਕੇ ਦਾ, ਐਫ ਕੇ ਦੇ ਓਰੀਜਨਲ ਬੈਰਿੰਗ ਪਾ ਰਹੇ ਹਾਂ ਆਪਾਂ, ਤੁਹਾਡੇ ਸਾਹਮਣੇ ਹੀ ਦਿਖਾ ਰਹੇ ਹਾਂ ਆਪਾਂ ਤੁਹਾਨੂੰ।
ਹਾਂ,
ਲਓ ਜੀ, ਲਓ ਜੀ ਫੋਰਮੈਨ ਸਾਹਿਬ।
ਲੈਣ ਤਾਂ ਟੀ ਐਨ ਡੀ ਗਿਆ ਸੀ, ਦੁਕਾਨ ਵਾਲਾ ਕਹਿੰਦਾ ਵੀ ਮੇਰੀ ਗਾਰੰਟੀ ਦੇ ਇਸ ਵਾਰ ਐਫ ਕੇ ਵਰਤ ਕੇ ਦੇਖੋ ਆਹ।
ਹਾਂ ਠੀਕ ਆ। ਫਿਰ ਇਹਦਾ ਮਤਲਬ ਐਫ ਕੇ ਤੋਂ ਵਧੀਆ ਹੀ ਹੋਊਗਾ।
ਹਾਂ, ਜੇ ਗਾਰੰਟੀ ਲੈਂਦਾ ਇੰਨੀ।
ਠੀਕ ਆ, ਓਕੇ। ਤੇਲ ਪਾਓ ਥੋੜਾ ਜਿਹਾ।
ਤੇ ਪਾਨਾ ਨਹੀਂ ਸੋਲਾਂ।
ਇਹ ਰਬੜ ਕਿਵੇਂ ਆ ਬਈ
ਕਿਹੜੀ?
ਜਿਹੜੀ ਆ ਕੱਢਦਾ?
ਇਹ ਤਾਂ ਸਭ ਕੁਛ ਖਰਾਬ ਹੋਇਆ ਪਿਆ।
ਹਾਂ, ਹੁਣ ਇੱਥੇ ਨਵੀਂ ਪਾਤੀ।
ਬਾ ਪੈ ਗਈ, ਪਾਤੀ ਗਈ।
ਠੀਕ ਆ। ਚੱਕ ਵੀ ਰਬੜ ਲਾਉਣ ਦਾ ਤਰੀਕਾ। ਓਕੇ,
ਚੌਥਾ
ਬੋਲ।
ਐਂ ਜਾ ਕੇ ਆਪਾਂ ਇੱਥੋਂ
ਹਾਂ ਹਾਂ, ਇਹ ਹੁਣ ਕੱਸਦੇ ਜਾਨੂੰ, ਇਹ ਤਾਂ ਕੱਸਦੇ। ਫੋਰਮੈਨ ਸਾਹਿਬ, ਇਹਨੂੰ ਕਸੋ ਜੀ। ਲਓ ਜੀ, ਸਾਡੇ ਸਿੱਧੂ ਸਾਹਿਬ ਫੋਰਮੈਨ ਬਰੈਕਟੀ ਦੀ ਰਬੜ ਕੱਸਦੇ ਹੋਏ।
ਦੁਬਾਰੇ ਖੋਲਦੇ ਆ।
ਦੁਬਾਰੇ ਖੋਲ੍ਹਣੀ ਪੈ ਗਈ, ਕੀ ਹੋ ਗਿਆ?
ਇਹ ਲਾਈਨਮੈਂਟ ਸਹੀ ਬਣਾਉਣੀ ਆ।
ਅੱਛਾ, ਅਲਾਈਨਮੈਂਟ ਨਹੀਂ ਸਹੀ ਆਉਣੀ ਹੈਗੀ। ਤੁਹਾਡੇ ਕੋਲ ਆਪਾਂ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਪੇਸ਼ ਕਰਾਂਗੇ ਰਿਪੇਅਰ ਦੀਆਂ।
ਚੌਥਾ ਹੈ ਤੂੰ
ਨਾ ਟੁੱਟ ਚੁੱਕਿਆ
ਦੋ।
ਦੋ ਦੋ ਨਾ ਟੁੱਟ ਚੁੱਕੇ ਨੇ, ਨਵੇਂ ਪਾਏਂਗੇ ਹੁਣ। ਲੋ ਜੀ, ਦੂਜਾ ਬੈਰਿੰਗ ਵੀ ਲਾਉਣ ਲੱਗੇ ਆ ਨਵਾਂ ਐਫ ਕੇ ਦਾ।
ਅਸੀਂ ਨਹੀਂ ਪਰਵਾਹ ਮੰਨੀ, ਟੁੱਟਦਾ ਟੁੱਟ ਲੈਣ ਦੇ।
ਚੱਲ ਚੱਲ ਚੱਲ,
ਕਿੱਥੇ ਆ ਉਹ ਅਗਰ ਕੁਛ?
ਚਲੋ ਜੀ।
ਦੂਆ ਪਾਸਾ।
ਤੇਲ ਪਾ ਲਓ ਥੋੜਾ ਜਿਹਾ, ਮੈਂ ਕਹਿੰਦਾ ਹੋ।
ਉਹ ਮੂਹਰੋਂ ਫੁੱਲ ਗਈ ਸਾਫਟ।
ਚੱਲ ਗਾਹਾਂ ਤਾਂ ਵਾਲੀ ਚਲੇ ਜਾਊ, ਗਾਹਾਂ ਤੇਲ ਪਾ ਲਾ, ਲੰਬੀ ਖਾਸੀ ਜਾਣੀ ਆ ਇਹ।
ਉਹਦਾ ਜਾਊ ਭੱਜਾ ਮੈਂ ਉਹ ਤੁਰ ਪਈ।
ਚੱਲ ਠੀਕ ਆ, ਚਲੋ ਫਿਰ। ਲਓ ਜੀ, ਬੈਰਿੰਗ ਆਪਣਾ ਲੱਗ ਚੁੱਕਿਆ।
ਸਾਡੇ ਫੋਰਮੈਨ ਧੱਕਾ ਕਰਦੇ ਨੇ ਬੈਰਿੰਗਾਂ ਨਾਲ।
ਲਵੀ ਆ, ਲਵੀ ਆ ਕੰਮ।
ਚੱਲ ਆ ਜਾ।
ਚੱਲ ਚੱਲ ਚੱਲ। ਸਾਈਜ਼ ਨਵੇਂ ਬਣਾਏ ਨੇ ਨਾ, ਤਾਂ ਕਰਕੇ ਬੈਰਿੰਗ ਥੋੜੇ ਜਿਹੇ ਔਖੇ ਚੜ੍ਹਦੇ ਨੇ। ਬਾਕੀ ਬੈਰਿੰਗ ਵੀ ਨਵੇਂ ਨੇ ਸਾਰੇ, ਤਾਂ ਕਰਕੇ।
ਬਸ।
ਲਓ ਜੀ, ਚਲੋ ਠੀਕ ਆ ਜੀ, ਫਿਰ ਆਪਾਂ ਮਿਲਦੇ ਹਾਂ ਹੁਣ ਕਿਸੇ ਅਗਲੇ ਵੀਡੀਓ 'ਚ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।